ਹਾਂਜੀ, ਕਿਵੇਂ ਹੋ ਸਾਰੇ? ਠੀਕ ਠਾਕ ਨੇ? ਤੇ ਕਣਕ ਦਾ ਕੰਮ ਹੋਣ ਵਾਲਾ ਜੀ ਸਟਾਰਟ ਸੀਜ਼ਨ ਦਾ। ਤੇ ਆਪਾਂ ਦੋਨੇ ਕੰਬਾਈਨਾਂ ਕਰਨ ਲੱਗ ਗਏ ਰੈਡੀ। ਕੱਲ੍ਹ ਆਪਾਂ ਇਹਨਾਂ ਦੇ ਪੱਲੜ ਪੁੱਲੜ ਲਾਤੇ ਆ। ਇੱਕ ਮਸ਼ੀਨ ਬਾਹਰ ਕੱਢਤੀ ਸੀ ਤੇ ਦੂਜੀ ਅੱਜ ਆਪਾਂ ਡਈਆਂ ਤੋਂ ਲਾਹੀ ਜਾਂਦੇ ਆ। ਮਿਸਤਰੀ ਸਾਹਿਬ ਸਾਡੇ, ਫੋਰਮੈਨ ਸਾਹਿਬ ਵੜੇ ਹੋਏ ਆ ਥੱਲੇ ਮਸ਼ੀਨ ਦੇ। ਇੱਕ ਆਪਾਂ ਪਹਿਲਾਂ ਪਹਿਲਾਂ ਡਈ ਲਾਉਣ ਤੋਂ ਸੋਚਿਆ ਵੀ ਪਹਿਲਾਂ ਆਪਾਂ ਕਲੱਚ ਚੈੱਕ ਕਰ ਹੀ ਲਈਏ ਟਾਇਰ ਖੋਲ੍ਹ ਕੇ। ਹੁਣ ਆਪਾਂ ਟਾਇਰ ਖੋਲ੍ਹਣ ਲੱਗੇ ਸੀਗੇ ਵੀ ਕਲੱਚ ਦਾ ਕੰਮ ਹੀ ਨਿਬੇੜ ਹੀ ਦਈਏ, ਦੇਖ ਲਈਏ ਸਹੀ ਆ, ਗਲੀਸ ਗਲੂਸ ਕਰ ਦਈਏ। ਤੇ ਇਹਨੂੰ ਫਿਰ ਬਾਹਰ ਕੱਢ ਕੇ ਇਹ ਤੋਂ ਬਾਅਦ ਆਪਾਂ ਐਸ ਐਮ ਐਸ ਲਾਉਂਦੇ ਆ ਦੋਨੇ ਮਸ਼ੀਨਾਂ ਦੇ। ਕਣਕ ਦੇ ਸੀਜ਼ਨ ਤੁਹਾਨੂੰ ਪਤਾ ਲੋੜ ਨਹੀਂ ਪੈਂਦੀ, ਦੋਨਾਂ ਦੇ ਐਸ ਐਮ ਐਸ ਲਾ ਕੇ ਰੱਖ ਦਿੰਦੇ ਆ। ਕਟਰ ਕੁਟਰ ਵੀ ਕੱਲ੍ਹ ਕੱਢਤੇ ਸੀ ਆਪਾਂ ਬਾਹਰ। ਬਸ ਦਿਨ ਥੋੜ੍ਹੇ ਹੀ ਰਹਿ ਗਏ, ਪੰਜ ਸੱਤ ਦਿਨ ਹੀ ਰਹਿ ਗਏ ਕਣਕ 'ਚ। ਕੰਮ ਕੁਮ ਰੈਡੀ ਕਰਕੇ ਰੱਖਦੇ ਆ। ਲੋ ਜੀ, ਦੂਜੀ ਮਸ਼ੀਨ ਵੀ ਆਪਾਂ ਡਈਆਂ ਤੋਂ ਲਾ ਕੇ ਕੱਢਤੀ ਆ ਬਾਹਰ। ਤੇ ਕਰਦੇ ਆ ਬਾਕੀ ਦਾ ਕੰਮ ਕਾਰ, ਐਸ ਐਮ ਐਸ ਲਾਉਣੇ ਆ। ਲੋ ਜੀ, ਜਿਹਦਾ ਆਪਾਂ ਚੱਕਰ ਵਧਾਉਣੇ ਘਟਾਉਣੇ, ਆਪਣਾ ਪੁਲਾ ਉਹ ਹੋ ਗਿਆ ਜਾਮ। ਤੇ ਹੁਣ ਆਪਾਂ ਉਹਨੂੰ ਖੋਲ੍ਹ ਕੇ ਦੇਖਣਾ ਵਾ। ਫਿਰ ਆਪਾਂ ਲਾਉਣ ਲੱਗੇ ਐਲੀਵੇਟਰ।
ਕਿੰਨੇ ਕਿੰਨੇ ਦੀਆਂ ਹੋਈਆਂ ਨੇ?
ਐਲੀਵੇਟਰ ਲਾ ਕੇ ਫਿਰ ਪੁਲਾ ਲਹਿਣਾ ਵਾ। ਕੰਮ ਵੱਧ ਗਿਆ।
ਕਿਹੜੇ ਗੁਰਦੁਆਰੇ ਚ ਬੋਲਿਆ? ਹਾਂ ਵੇ ਆਪਣੇ ਵੱਡੇ ਗੁਰਦੁਆਰੇ ਚ।
ਐਲੀਵੇਟਰ ਖੋਲ੍ਹਤਾ ਆਪਾਂ, ਥੱਲੇ ਬੈਰਿੰਗ ਕੱਢਤਾ, ਨਟ ਨੂਟ ਖੋਲ੍ਹਤੇ ਆ, ਤਾਂ ਵਾਲਾ ਇੱਕ ਨਟ ਰਹਿ ਗਿਆ ਬਸ। ਫਿਰ ਆਪਾਂ ਲਾਹੁਣੇ ਆ ਤੇ ਉਦੋਂ ਬਾਅਦ ਖੋਲ੍ਹਦੇ ਆ ਪੁਲਾ, ਤਾਂ ਦੇਖਦੇ ਆ ਇਹ 'ਚ ਕੀ ਚੱਕਰ ਆ। ਲੋ ਜੀ, ਐਲੀਵੇਟਰ ਆਪਾਂ ਲਾਤਾ ਜਦੋਂ ਜਦ ਦੇ ਬਾਅਦ, ਤੇ ਹੁਣ ਆਪਾਂ ਲਾਹੁਣ ਲੱਗੇ ਆ ਪੁਲਾ। ਫਿਰ ਉਹਨੂੰ ਦੇਖਦੇ ਆ ਇਹ 'ਚ ਕੀ ਚੱਕਰ ਪਿਆ ਹੋਇਆ। ਜ਼ੋਰ ਇਹਨੇ ਬਹੁਤ ਲਵਾਤਾ। ਇਹਨੂੰ ਲਾਹੁਣਾ, ਫਿਰ ਇਹਨੂੰ ਕਸਣਾ, ਫਿਰ ਐਲੀਵੇਟਰ ਚੜਾਉਣਾ ਕੰਮ।
ਸਾਈਕਲ ਤੇ ਘੋੜਾ ਕੋਲ।
ਲੋ ਜੀ, ਪੁਲਾ ਆਪਾਂ ਲਾਤਾ ਤੇ ਹੁਣ ਆਪਾਂ ਬੈਰਿੰਗ ਜਿਹਾ ਕੱਢਣ ਲੱਗੇ ਆ, ਕਿਉਂਕਿ ਇਹਦੀਆਂ ਚੂੜੀਆਂ ਦਾ ਸਾਈਜ਼ ਸਾਰਾ ਖਤਮ ਹੋਇਆ ਪਿਆ, ਨਵਾਂ ਹੀ ਪਊਗਾ ਇਹ। ਲਾਏ ਹੋਏ ਦੋਨੇ ਚੋਬਰ ਜ਼ੋਰ ਲਾਉਣ। ਇਹਦੀਆਂ ਉੱਪਰਲੀਆਂ ਚੂੜੀਆਂ ਸਾਰੀਆਂ ਖਰਾਬ ਹੋ ਗਈਆਂ, ਵਿੱਚੋਂ ਵੀ ਮਾੜੀਆਂ ਮਾੜੀਆਂ, ਤੇ ਉੱਧਰੋਂ ਤਾਂ ਜਮਾਂ ਹੀ ਖਰਾਬ ਹੋ ਗਈਆਂ। ਸਾਰਾ ਸਿਸਟਮ ਨਵਾਂ ਪਾਉਣੇ ਆਪਾਂ ਲਿਆ ਕੇ। ਲਓ ਜੀ, ਲਿਆਂਦਾ ਆਪਾਂ ਨਵਾਂ ਸਮਾਨ, ਪਾਉਣ ਲੱਗੇ ਹੁਣ ਪੁਲੇ ਦੇ। ਪੁਲਾ ਸਾਰਾ ਹੀ ਖੋਲ੍ਹ ਲਿਆ, ਸਫਾਈ ਸਫੂਈ ਕਰਦੇ ਹਾਂ, ਡੀਜ਼ਲ ਡੂਜ਼ਲ ਮਾਰ ਕੇ ਧੋਨੇ ਇਹਨੂੰ ਚੰਗੀ ਤਰ੍ਹਾਂ। ਉੱਧਰ ਆਪਣਾ ਫੋਰਮੈਨ ਸਾਹਿਬ ਗਰੀਸ ਭਰੀ ਜਾਂਦੇ ਆ। ਮੈਂ ਅੱਜ ਅੱਜ ਕਰ ਦਾਂਗੇ ਰੈਡੀ ਕੰਮ।
ਲਓ ਜੀ, ਔਖੇ ਸੌਖਿਆਂ ਨੇ ਪੁਲਾ ਵੀ ਦਿੱਤਾ ਚੜਾ, ਜ਼ੋਰ ਮੁੰਡਿਆਂ ਦਾ ਲੱਗ ਗਿਆ ਬਾਹਲਾ ਕਹਿੰਦੇ।
ਲੈ, ਇਹ ਚ ਜ਼ੋਰ ਪੈ ਗਿਆ।
ਅਜੇ ਤਾਂ ਮੇਨ ਜ਼ੋਰ ਲੱਗਣਾ ਵਾ ਐਲੀਵੇਟਰ ਚੜਾਉਣਾ। ਪੁਲੇ ਦਾ ਕੰਮ ਕਰਤਾ ਬੜਾ ਡਨ, ਹੁਣ ਚੜਾਵਾਂਗੇ ਐਲੀਵੇਟਰ, ਲਾਵਾਂਗੇ ਜੀ। ਲਓ ਜੀ, ਐਲੀਵੇਟਰ ਚਾੜ ਕੇ ਆਪਾਂ ਕਰਤਾ ਕੰਮ ਇਹਦਾ ਵੀ ਡਨ। ਬਾਕੀ ਨਟ ਨੁਟ ਕੱਸਤੇ ਆ, ਤਾਂ ਵਾਲੇ ਆਪਣਾ ਉਹਨਾਂ ਸਭ ਕਸੀ ਜਾਂਦੇ ਆ ਨਟ। ਉਹ ਛੱਡਤੀ ਚਾਬੀ ਨਾਲ ਹੀ ਮੁੰਡੇ ਨੇ ਕਹਿੰਦੇ। ਲਓ ਜੀ, ਤੇ ਬਾਕੀ ਆ ਬੈਰਿੰਗ ਰਹਿ ਗਿਆ ਆਪਣਾ ਪਾਉਣ ਵਾਲਾ, ਇਹ ਹੁਣ ਪਾ ਦਿੰਨੇ ਆ। ਤੇ ਬਲੇਡ ਚੱਲਣ ਲੱਗੇ ਆ। ਬਲੇਡ ਦਾ ਕੰਮ ਅੱਜ ਆਪਣੀ ਆਪਾਂ ਕਰਦੇ, ਕੱਲ੍ਹ ਨੂੰ ਨਿਬੇੜਾਂਗੇ, ਕਿਉਂਕਿ ਹਜੇ ਆ ਪਟੇ ਪੁਟੇ ਹੀ ਪਾਉਣ ਵਾਲੇ ਰਹਿੰਦੇ ਆ। ਤੇ ਉਹ ਤਾਂ ਮਸ਼ੀਨ ਦਾ ਵੀ ਦੇਖਣਾ ਆਪਾਂ ਕੱਲ੍ਹ ਨੂੰ ਦੇਖਦੇ ਆ। ਤੇ ਮਿਲਦੇ ਆ ਫਿਰ ਜੀ ਹੁਣ ਆਪਾਂ ਕੱਲ੍ਹ ਵਾਲੇ ਬਲੌਗ 'ਚ। ਇਹ ਬਲੌਗ ਆਪਾਂ ਅੱਜ ਇੱਥੇ ਹੀ ਖਤਮ ਕਰਦੇ ਆ। ਕੰਮ ਕੁੰਮ ਆਪਾਂ ਕਾਫੀ ਨਿਬੇੜਤਾ ਅੱਜ, ਕਿਉਂਕਿ ਬਹੁਤ ਵੱਡਾ ਕੰਮ ਸੀਗਾ, ਪੁਲੇ ਲਾਉਣਾ ਸੀ, ਐਲੀਵੇਟਰ ਲਾਇਆ। ਤੇ ਮਿਲਦੇ ਫਿਰ ਸਾਰਿਆਂ ਨੇ ਆਪਾਂ ਕੱਲ੍ਹ ਬਲੌਗ 'ਚ ਬਾਈ। ਤੇ ਬਲੌਗ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।